ਕੇਜਰੀਵਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਠੀ ਤਣਿਆ ਪੰਜਾ ਹਾਂ,
1159 ਹਾਂ।
ਮੁੱਠੀ ਬਣਿਆ ਪੰਜਾ ਹਾਂ,
1158।
ਲਾਰੇਬਾਜ਼ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲਾਰੇਬਾਜ਼ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਿਵਿਊ ਪਟੀਸ਼ਨ ਫਾਈਲ ਕਰੋ!
ਫਾਈਲ ਕਰੋ, ਫਾਈਲ ਕਰੋ!
ਰਿਵਿਊ ਪਟੀਸ਼ਨ ਫਾਈਲ ਕਰੋ!
ਫਾਈਲ ਕਰੋ, ਫਾਈਲ।
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੁੱਖ ਮੰਤਰੀ ਹਾਏ ਹਾਏ!
ਹਾਏ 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 ਹਾਏ!
ਲਾਰੇਬਾਜ਼ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿਵੇਂ ਸਾਥੀ ਪ੍ਰੋਫੈਸਰ ਜਗਮੀਤ ਸਿੰਘ ਨੇ ਆਪਾਂ ਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਇੱਥੇ ਜਿਹੜਾ ਕਿਉਂ ਇਕੱਠੇ ਹੋਏ ਆ, ਕਿਸ ਮਕਸਦ ਲਈ ਇਕੱਠੇ ਹੋਏ ਆ। ਤਾਂ ਜਦੋਂ ਅਸੀਂ ਪੰਜਾਬ ਦੀਆਂ ਸੜਕਾਂ ਤੇ ਨਿਕਲਦੇ ਆ ਤਾਂ ਸਾਨੂੰ ਵੱਡੇ ਵੱਡੇ ਉੱਥੇ ਬੋਰਡ ਦਿਖਾਈ ਦਿੰਦੇ ਨੇ ਸਰਕਾਰ ਦੇ, ਜਿਹਦੇ 'ਚ ਸਰਕਾਰ ਕਹਿੰਦੀ ਆ ਵੀ ਅਸੀਂ 52,000, 50,000 ਲੋਕਾਂ ਨੂੰ ਜਿਹੜੀ ਉਹ ਨੌਕਰੀ ਦੇਤੀ। ਇਹ ਨੌਕਰੀ ਅਸੀਂ ਬਿਨਾਂ ਕਿਸੇ ਪੈਸੇ, ਬਿਨਾਂ ਕਿਸੇ ਰਿਸ਼ਵਤ ਦੇ ਆਮ ਘਰਾਂ ਨੂੰ ਦਿੱਤੀ ਆ। ਪਰ ਉਹ ਨੌਕਰੀਆਂ ਮੈਨੂੰ ਲੱਗਦਾ ਉਹਨੇ ਕੱਲੀਆਂ ਬੋਰਡਾਂ ਤੇ ਹੀ ਦੇਤੀਆਂ। ਜਦੋਂ ਅਸੀਂ ਜ਼ਮੀਨੀ ਪੱਧਰ ਤੇ ਗੱਲ ਕਰਦੇ ਆ ਨਾ, ਜ਼ਮੀਨੀ ਹਾਲਾਤਾਂ ਤੇ ਗੱਲ ਕਰਦੇ ਆ, ਤਾਂ ਇਹ ਸਰਕਾਰ ਨੂੰ ਆਈ ਨੂੰ ਲਗਭਗ 4 ਸਾਲ ਹੋ ਚੱਲੇ ਆ, ਤਾਂ ਸਿੱਖਿਆ ਦੇ ਖੇਤਰ ਵਿੱਚ ਇਹਨੇ ਇੱਕ ਸਿੰਗਲ ਭਰਤੀ ਨਹੀਂ ਕੀਤੀ। ਜਿਹੜੀ ਇਹ 52,000 ਭਰਤੀ ਕਹਿੰਦਾ ਨਾ, ਉਹ ਕੋਈ ਪਿਛਲੀਆਂ ਸਰਕਾਰਾਂ ਦੀਆਂ ਚੱਲੀਆਂ ਆ ਰਹੀਆਂ ਭਰਤੀਆਂ ਨੇ, ਉਹਨਾਂ ਨੂੰ ਵੀ ਇਹ ਅੱਧ ਵਿਚਾਲੇ ਲਟਕਾ ਕੇ ਛੱਡ ਦਿੰਦੇ ਨੇ। ਇਹ ਕੱਲਾ ਲੋਕਾਂ ਨੂੰ ਜਿਹੜਾ ਜੁਆਇਨਿੰਗ ਆਰਡਰ ਦਿੰਦੇ ਨੇ, ਜੁਆਇਨ ਨਹੀਂ ਕਰਾਉਂਦੇਗੇ। ਤਾਂ ਸਾਡੇ ਨਾਲ ਵੀ ਇਹਨਾਂ ਨੇ ਇਦਾਂ ਹੀ ਕੀਤਾ। ਸਾਡੀ ਭਰਤੀ 2021 ਤੋਂ ਨਿਕਲੀ ਹੋਈ, ਅੱਜ 4 ਸਾਲ ਹੋ ਗਏ ਜਿਹੜੀ ਇਹ ਭਰਤੀ ਲਟਕ ਰਹੀ ਆ, ਜਿਹਦੇ 'ਚ ਲੋਕਾਂ ਨੇ ਸੁਪਨੇ ਲਏ ਸੀ ਵੀ ਚਲੋ 25 ਸਾਲ ਬਾਅਦ ਹੀ ਸਹੀ, ਪਰ ਘੱਟੋ ਘੱਟ ਸਰਕਾਰੀ ਕਾਲਜਾਂ ਦੇ ਵਿੱਚ ਪ੍ਰੋਫੈਸਰ ਆਏ ਤਾਂ ਸਹੀ, ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰਾਂ ਦੀ ਭਰਤੀ ਹੋਈ ਤਾਂ ਸਹੀ। ਪਰ ਇਹ ਸਰਕਾਰ ਨੇ ਉਸ ਪ੍ਰੋਫੈਸਰਾਂ ਦੇ ਸੁਪਨੇ ਵੀ ਰੋਲ ਕੇ ਰੱਖਤੇ, ਜਿੱਥੇ ਇਹਨੇ ਹਾਇਰ ਐਜੂਕੇਸ਼ਨ ਨੂੰ ਤਾਂ ਪਹਿਲਾਂ ਹੀ ਮਾਰ ਕੇ ਰੱਖਤਾ ਸੀ, ਕਿਉਂਕਿ 25 ਸਾਲ ਜਦੋਂ ਭਰਤੀ ਨਹੀਂ ਹੋਈ ਤਾਂ ਉਹ ਐਜੂਕੇਸ਼ਨ ਦੀਆਂ ਜਿਹੜੇ ਅਦਾਰੇ ਨੇ ਉਹਨਾਂ ਦੀਆਂ ਕੀ ਹਾਲਾਤ ਹੋਣਗੇ, ਉਹ ਜਦੋਂ ਅਸੀਂ ਕਾਲਜਾਂ ਦੇ ਵਿੱਚ ਆਏ ਤਾਂ ਸਾਡੇ ਸਾਹਮਣੇ ਪੇਸ਼ ਹੋਏ। ਬੱਚੇ ਜਿਹੜੇ ਇਸ ਗੱਲ ਨੂੰ ਲੈ ਕੇ ਤਾਂ ਦੁੱਖਾਂ ਦੇ ਵਿੱਚ ਸੀ, ਡਰ ਦੇ ਮਾਹੌਲ ਦੇ ਵਿੱਚ ਸੀ ਵੀ ਸਾਡੀਆਂ ਕਲਾਸਾਂ ਨਹੀਂ ਲੱਗਦੀਆਂ, ਅਸੀਂ ਅੱਗੇ ਜਾ ਕੇ ਕੀ ਕਰਾਂਗੇ। ਨਵੇਂ ਪ੍ਰੋਫੈਸਰ ਆਏ, ਉਹਨਾਂ ਨੇ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਕਲਾਸਰੂਮਾਂ ਤੱਕ ਲੈ ਕੇ ਆਏ, ਉਹਨਾਂ ਨੂੰ ਜ਼ਿੰਦਗੀ ਦੇ ਵਿਵਹਾਰਕ ਗਿਆਨ ਨਾਲ ਜੋੜਨਾ ਸ਼ੁਰੂ ਕੀਤਾ। ਪਰ ਹਜੇ ਸਾਡੇ ਸੁਪਨਿਆਂ ਨੂੰ 6 ਮਹੀਨੇ ਹੀ ਪੂਰੇ ਪੈਂਦੇ ਆ ਕਿ ਦੁਬਾਰਾ ਫੇਰ ਇਹ ਭਰਤੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋ ਜਾਂਦੀ ਆ ਤੇ ਸੁਪਰੀਮ ਕੋਰਟ ਇਹਦੇ ਤੇ ਇੱਕ ਆਰਡਰ ਕੱਢ ਦਿੰਦਾ ਵੀ ਇਹ ਭਰਤੀ ਨੂੰ ਰੱਦ ਕਰ ਦਿੱਤਾ ਜਾਵੇ।
ਉਹਦੀ ਅਗੇਂਸਟ ਜਾ ਕੇ ਸਰਕਾਰ ਇੱਕ ਮੋਡੀਫਿਕੇਸ਼ਨ ਪਾਉਂਦੀ ਆ। ਉਹ ਮੋਡੀਫਿਕੇਸ਼ਨ ਐਕਸੈਪਟ ਹੁੰਦੀ ਆ, ਜਿਹਦੇ 'ਚ ਸਿਰਫ 6 ਮਹੀਨਿਆਂ ਦੇ ਲਈ ਫੌਰੀ ਰਾਹਤ ਦਿੱਤੀ ਜਾਂਦੀ ਆ, ਜਿਹੜੇ ਬੱਚਿਆਂ ਦੇ ਫਿਊਚਰ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀ ਜਾਂਦੀ ਆ। ਤਾਂ ਉਸ ਤੋਂ ਬਾਅਦ ਸਰਕਾਰ ਕਹਿੰਦੀ ਆ ਵੀ ਅਸੀਂ ਇਹ ਭਰਤੀ ਦੀ ਕਾਨੂੰਨੀ ਪੈਰਵਾਈ ਕਰਾਂਗੇ, ਅਸੀਂ ਇਹਦੇ ਖਿਲਾਫ ਰਿਵਿਊ ਪਟੀਸ਼ਨ ਪਾਵਾਂਗੇ। ਪਰ ਅੱਜ 2 ਮਹੀਨੇ ਹੋ ਗਏ, ਉਹ ਸਰਕਾਰ ਪਤਾ ਨਹੀਂ ਕਿਹੜੀਆਂ ਕਾਨੂੰਨੀ ਲੜਾਈਆਂ ਲੜ ਰਹੀ ਆ, ਪਤਾ ਨਹੀਂ ਕਿਹੜੇ ਕਾਨੂੰਨੀ ਦਾਅ ਪੇਚ ਸਿੱਖ ਰਹੀ ਆ, ਜੋ ਹਜੇ ਤੱਕ ਉਹਨਾਂ ਨੇ ਸਾਡੀ ਰਿਵਿਊ ਪਟੀਸ਼ਨ ਆ ਜਿਹੜੀ ਉਹ ਫਾਈਲ ਤੱਕ ਨਹੀਂ ਕੀਤੀ ਗਈ। ਜਦੋਂ ਅਸੀਂ ਜਵਾਬ ਲੈਣ ਜਾਂਦੇ ਆ ਤਾਂ ਸਾਡਿਆਂ ਤੇ ਲਾਠੀਆਂ ਚ ਵਰ੍ਹਾਈਆਂ ਜਾਂਦੀਆਂ ਨੇ, ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ ਜਾਂਦੀਆਂ, ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਜਾਂਦਾਗਾ। ਉਦੋਂ ਬਾਅਦ ਫਿਰ ਕਿਤੇ ਜਾ ਕੇ ਜੇ ਮੀਟਿੰਗ ਸਾਨੂੰ ਮਿਲਦੀ ਵੀ ਆ ਤਾਂ ਉਹ ਇੱਕ ਦਿਨ ਪਹਿਲਾਂ ਹੀ ਰੱਦ ਕਰ ਦਿੱਤੀ ਜਾਂਦੀ ਆ। ਤਾਂ ਇਸ ਮੀਟਿੰਗ ਦੇ ਰੱਦ ਦੇ ਰੋਸ ਵਜੋਂ ਅਸੀਂ ਜਿਹੜਾ ਅੱਜ ਜ਼ਿਲ੍ਹਾ ਪੱਧਰੀ ਜਿਹੜੇ ਪ੍ਰੋਗਰਾਮ ਆ, ਸਰਕਾਰ ਦੇ ਰੋਸ ਦੇ ਖਿਲਾਫ ਸਰਕਾਰ ਦੇ ਪੁਤਲੇ ਫੂਕੇ ਆ, ਉਹ ਅਸੀਂ ਕਰ ਰਹੇ ਆ। ਇਹ ਸਾਡੀ ਸਰਕਾਰ ਨੂੰ ਚੇਤਾਵਨੀ ਆ, ਜੇ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਤਾਂ ਅਸੀਂ ਫਿਰ ਐਤਵਾਰ ਨੂੰ 21 ਸਤੰਬਰ ਨੂੰ ਉੱਥੇ ਹੀ ਮਿਲਾਂਗੇ ਜਿੱਥੇ ਅਸੀਂ 15 ਤਰੀਕ ਨੂੰ ਮਿਲੇ ਸੀਗੇ। ਤਾਂ ਇਸ ਵਾਰ ਅਸੀਂ ਉਦੋਂ ਵੀ ਤਕੜੇ ਹੋ ਕੇ ਆਵਾਂਗੇ। ਆਪਦੀ ਪੁਲਿਸ ਨੂੰ, ਆਪਦੇ ਪ੍ਰਸ਼ਾਸਨ ਨੂੰ ਜਿਹੜਾ ਕਹਿ ਕੇ ਰੱਖਿਓ ਵੀ ਆਪਦੀਆਂ ਡਾਂਗਾਂ ਨੂੰ ਤੇਲ ਲਾ ਕੇ ਰੱਖਣ, ਪਰ ਅਸੀਂ ਉਹਨਾਂ ਦੀਆਂ ਡਾਂਗਾਂ ਤੋਂ ਡਰਦੇ ਨਹੀਂਗੇ। ਅਸੀਂ ਉਹਨਾਂ ਦੀਆਂ ਡਾਂਗਾਂ ਅੱਗੇ ਆਪਦੇ ਸੀਨੇ ਆ ਜਿਹੜੇ ਉਹ ਡਾਹੁੰਦੇ ਰਹਾਂਗੇ। ਅਸੀਂ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਕਰਦੇ ਰਹਾਂਗੇ, ਅਸੀਂ ਉਚੇਰੀ ਸਿੱਖਿਆ ਦੀ ਗੱਲ ਕਰਦੇ ਰਹਾਂਗੇ, ਕਿਉਂਕਿ ਉਚੇਰੀ ਸਿੱਖਿਆ ਦੇ ਨਾਲ ਸਾਡੇ ਸਮਾਜ ਦਾ ਜੋ ਢਾਂਚਾ ਉਹ ਜੁੜਿਆ ਹੋਇਆਗਾ, ਸਾਡੇ ਗਰੀਬਾਂ ਦੇ ਜਵਾਕਾਂ ਦੀ ਐਜੂਕੇਸ਼ਨ ਜੁੜੀ ਹੋਈ ਆ। ਸਰਕਾਰ ਚਾਹੁੰਦੀ ਆ ਵੀ ਇਹ ਐਜੂਕੇਸ਼ਨ ਆ ਜਿਹੜਾ ਸਿਸਟਮ ਆ, ਸਰਕਾਰੀ ਢਾਂਚਾ, ਇਹ ਫੇਲ ਹੋ ਜੇ, ਤਾਂ ਜੋ ਸਿੱਖਿਆ ਕਿਹਦੇ ਕੋਲੇ ਜਾਵੇ ਤੇ ਪ੍ਰਾਈਵੇਟ ਅਦਾਰਿਆਂ ਕੋਲੇ ਜਾਵੇ। ਤਾਂ ਪ੍ਰਾਈਵੇਟ ਅਦਾਰੇ ਆਪਦੀ ਮਰਜ਼ੀ ਨਾਲ ਫੀਸਾਂ ਲੈਣਗੇ, ਉੱਥੇ ਤੁਹਾਨੂੰ ਡੋਨੇਸ਼ਨਾਂ ਦੇ ਕੇ ਜਿਹੜੀਆਂ ਬੱਚਿਆਂ ਨੂੰ ਫੀਸਾਂ ਲੈਣੀਆਂ ਪੈਣਗੀਆਂ, ਜਿੱਥੇ ਕਿ ਬੱਚੇ ਸਰਕਾਰੀ ਕਾਲਜਾਂ ਦੇ ਵਿੱਚ ਐਲੀਜੀਬਲ ਪ੍ਰੋਫੈਸਰਾਂ ਤੋਂ ਬਹੁਤ ਘੱਟ ਫੀਸਾਂ ਦੇ ਕੇ ਜਿਹੜੇ ਪੜ੍ਹਦੇ ਨੇ। ਸਰਕਾਰ ਸਾਡੇ ਤੋਂ ਸਾਡੀ ਸਿੱਖਿਆ ਖੋਹਣੀ ਚਾਹੁੰਦੀ ਆ, ਸਾਡਾ ਜਿਹੜਾ ਸਿੱਖਿਆ ਦਾ ਜਿਹੜਾ ਸਾਡਾ ਮੁੱਢਲਾ ਅਧਿਕਾਰ ਆ, ਸਾਨੂੰ ਉਹਦੇ ਤੋਂ ਦੂਰ ਕਰਨੀ ਚਾਹੁੰਦੀ ਆ। ਸਰਕਾਰ ਨਹੀਂ ਚਾਹੁੰਦੀ ਵੀ ਸਾਡੇ ਜਵਾਕ ਆ ਜਿਹੜੇ ਉਹ ਪੜ੍ਹਾਈ ਲਿਖਾਈ ਕਰਨ, ਉਹ ਸਿੱਖਣ ਕੁਛ, ਤੇ ਜਦੋਂ ਉਹ ਸਿੱਖਣਗੇ ਤਾਂ ਸਰਕਾਰ ਨੂੰ ਸਵਾਲ ਕਰਨਗੇ। ਸਰਕਾਰ ਆਪਦੇ ਸਵਾਲਾਂ ਤੋਂ ਜਿਹੜੀ ਭੱਜਦੀ ਆ, ਸਰਕਾਰ ਨਹੀਂ ਚਾਹੁੰਦੀ ਵੀ ਮੈਨੂੰ ਕੋਈ ਆ ਕੇ ਸਵਾਲ ਕਰੇ। ਤਾਂ ਸਵਾਲ ਸਿੱਖਿਆ ਦੇ ਰਾਹੀਂ ਹੀ ਜਿਹੜੇ ਕੀਤੇ ਜਾ ਸਕਦੇ ਆ। ਜੇ ਸਾਡੇ ਬੱਚੇ ਸਿੱਖਿਅਕ ਹੋਣਗੇ ਤਾਂ ਉਹ ਸਾਡੇ ਸਮਾਜ ਦੇ ਵਿੱਚ ਜੇ ਕੁਝ ਗਲਤ ਹੁੰਦਾ, ਜੋ ਕੁਰੀਤੀਆਂ ਨੇ, ਜੋ ਸਾਡੇ ਸਮਾਜ ਦੇ ਵਿੱਚ ਅਗਿਆਨਤਾ ਫੈਲੀ ਆ, ਉਹਦੇ ਖਿਲਾਫ ਲੜਨਗੇ। ਤਾਂ ਜੋ ਸਾਡੇ ਲੀਡਰ ਨੇ ਇਹ ਧਰਮ ਦੀ ਰਾਜਨੀਤੀ ਦੇ ਕਰਨਾ ਚਾਹੁੰਦੇ ਨੇ, ਤਾਂ ਸਿੱਖਿਆ ਉਹਨਾਂ ਦਾ ਵਿਰੋਧ ਕਰਦੀ ਹੈ, ਨਹੀਂ ਚਾਹੁੰਦੀ ਸਾਡੇ ਬੱਚੇ ਸਿੱਖਿਅਕ ਹੋਣ, ਸਾਡੇ ਬੱਚੇ ਜਿਹੜੇ ਆ ਵਿਦਵਾਨ ਬਣਨ, ਸਾਇੰਸਦਾਨ ਬਣਨ, ਜੋ ਇਹਨਾਂ ਨੂੰ ਸਵਾਲ ਕਰਨ। ਇਸ ਲਈ ਉਹ ਸਰਕਾਰੀ ਕਾਲਜਾਂ ਦੀ ਇਸ ਭਰਤੀ ਨੂੰ ਡੁਬੋ ਕੇ ਪ੍ਰਾਈਵੇਟ ਯੂਨੀਵਰਸਿਟੀਆਂ ਦਾ, ਪ੍ਰਾਈਵੇਟ ਸੰਸਥਾਵਾਂ ਦਾ ਜਿਹੜਾ ਪੱਖ ਪੂਰ ਰਹੀ ਆ। ਪਰ ਅਜਿਹਾ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਇਸ ਭਰਤੀ ਨੂੰ ਬਚਾ ਕੇ ਰਹਾਂਗੇ, ਬਚਾ ਕੇ ਰਹਾਂਗੇ, ਬਚਾ ਕੇ ਰਹਾਂਗੇ।
ਉਚੇਰੀ ਸਿੱਖਿਆ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਰਾਮੇਬਾਜ਼ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।